ਜੇ ਤੁਹਾਡੇ ਵੀ ਬੈਡ:ਰੂਮ ਦੇ ਵਿੱਚ ਜੀ ਛਿਪਕਲੀਆਂ, ਮੱਖੀ, ਮੱਛਰ ਬਾਰ-ਬਾਰ ਵੜਦੇ ਨੇ ਤਾਂ ਤੁਸੀਂ ਆਹ ਚੀਜ਼ ਤਿਆਰ ਕਰਕੇ ਛਿੜਕਾਵ ਕਰ ਲਓ। ਮੱਖੀ ਮੱਛਰ ਤੁਹਾਡੇ ਅੰਦਰ ਵੜਦੀ ਤਾਂ ਦੂਰ ਦੀ ਗੱਲ ਹੈ, ਬਾਹਰ ਵੀ ਨਹੀਂ ਮੰਡਰਾਣੇ ਹੈਗੇ। ਇਹ ਤੁਸੀਂ ਤਿਆਰ ਕਿਵੇਂ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਹੈ ਕਿ ਜੀ ਇੱਕ ਫਟਕੜੀ ਲੈਣੀ ਹੈ, ਇਹਨੂੰ ਤੁਸੀਂ ਕੁੰਡੇ ਦੇ ਵਿੱਚ ਪਾ ਕੇ ਚੰਗੇ ਤਰੀਕੇ ਨਾਲ ਕੁੱਟ ਕੇ, ਰਗੜ ਕੇ ਇਹਦਾ ਬਰੀਕ ਪਾਊਡਰ ਤਿਆਰ ਕਰ ਲਿਓ। ਇਹਨੂੰ ਪਾਊਡਰ ਨੂੰ ਜੀ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ। ਉਦੋਂ ਬਾਅਦ ਜੀ ਤੁਹਾਨੂੰ ਦੋ ਗਲਾਸ ਪਾਣੀ ਦੇ ਚਾਹੀਦੇ ਨੇਗੇ। ਇਦੋਂ ਬਾਅਦ ਇਹਦੇ ਵਿੱਚ ਤੁਸੀਂ ਦੋ ਚਮਚੇ ਇਹ ਫਟਕੜੀ ਦੇ ਪਾਣੇ ਨੇ ਤੇ ਤਿੰਨ ਚਾਰ ਚਮਚੇ ਇਹਦੇ ਵਿੱਚ ਤੁਸੀਂ ਪਾਣੇ ਨੇ ਜੀ ਗੁਲਾਬ ਜਲ ਦੇ ਤੇ ਤਿੰਨ ਚਾਰ ਚਮਚੇ ਪਾਣੇ ਨੇ ਇਹਦੇ ਵਿੱਚ ਤੁਸੀਂ ਡੈਟੋਲ ਦੇ। ਇਹ ਤੁਸੀਂ ਤਿੰਨੇ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਿਓ। ਮਿਕਸ ਕਰਕੇ ਜੀ ਇਹਨੂੰ ਕਿਸੇ ਬੋਤਲ ਦੇ ਵਿੱਚ ਪਾ ਲਿਓ। ਉਦੋਂ ਬਾਅਦ ਇਹਦੇ ਵਿੱਚ ਤੁਸੀਂ ਜੀ ਪੰਪ ਲੈਣਾ ਛਿੜਕਾਅ ਵਾਲਾ, ਇਹਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਕੱਸ ਕੇ ਜਿੱਥੇ ਵੀ ਤੁਹਾਡੇ ਮੱਖੀਆਂ ਮੱਛਰ ਨੇ ਇਹਦਾ ਚੰਗੇ ਤਰੀਕੇ ਨਾਲ ਛਿੜਕਾਅ ਕਰਨਾ ਹੈ। ਮੱਖੀਆਂ ਮੱਛਰ ਤੁਹਾਡੇ ਲਵੇ ਨਹੀਂ ਆਣਗੀਆਂ। ਇਹ ਪੁਰਾਣੇ ਬਜ਼ੁਰਗਾਂ ਨੇ ਦੱਸਿਆ ਹੋਇਆ ਜੀ ਤਰੀਕਾ ਹੈਗਾ, ਕਿਉਂਕਿ ਜਦੋਂ ਪਹਿਲਾਂ ਜ਼ਮਾਨੇ ਦੇ ਵਿੱਚ ਗੁੱਡ ਨਾਈਟ ਨਹੀਂ ਹੁੰਦੀ ਸੀ, ਉਹ ਆਹ ਚੀਜ਼ ਵਰਤਿਆ ਕਰਦੇ, ਤਾਂ ਹੀ ਉਹ ਲੰਬੇ ਸਮੇਂ ਤੱਕ ਬਿਮਾਰ ਨਹੀਂ ਹੁੰਦੇ ਸੀਗੇ। ਇਹਦਾ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨੀ ਹੈ।